ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਦੇਖੋ ਜੀ, ਜਿਹੜਾ ਆਪਾਂ ਇਹ ਸੂਟ ਕਮੀਜ਼ ਟਾਈ ਐਂਡ ਡਾਈ ਕੀਤਾ ਸੀਗਾ ਤੇ ਉਹ 'ਤੇ ਆਪਾਂ ਥੋੜ੍ਹੀ ਜਿਹੀ ਕਢਾਈ ਕਰਾਂਗੇ। ਥੱਲੇ ਆਪਾਂ ਇਹ ਢਾਈ ਇੰਚ ਛੱਡਿਆ, ਬਾਕੀ ਇੰਨਾ ਆਪਣਾ ਕਮੀਜ਼ ਜਿੰਨਾ ਤਿਆਰ ਸੀਗਾ ਉੱਥੇ ਆਪਾਂ ਇਹ ਡਿਜ਼ਾਈਨ ਦੀ ਵੀ ਸਿੱਧੀ ਲਾਈਨ ਮਾਰ ਲੈਣੀ ਹੈ। ਤੁਸੀਂ ਦੇਖੋ, ਇਸ ਤਰ੍ਹਾਂ ਦਾ ਵਰਕ ਕੀਤਾ ਆਪਾਂ, ਹੌਲਾ ਜਿਹਾ ਹੀ ਕੀਤਾ। ਤੁਸੀਂ ਵੀ ਆਪਣੇ ਸੂਟ ਘਰ ਵਿੱਚ ਤਿਆਰ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਇਹ ਪੱਤੀ ਬਣਾਉਣੀ ਦੱਸਾਂਗੇ ਅਸੀਂ ਵੀ ਇਹ ਕਿਵੇਂ ਬਣਦੀ ਹੈ। ਤੇ ਇਹ ਜਿਹੜੇ ਵੀ ਇਹ 'ਚ ਆਪਾਂ ਹਰੀ ਐਂਕਰ ਦੀਆਂ ਗੁੱਟੀਆਂ ਨਾਲ ਆਪਾਂ ਦੇਖੋ ਕਰ ਕਢਾਈ ਕਰਦੇ ਹਾਂ। ਤੇ ਇਹ ਜਿਹੜੀ ਵੀ ਚਿੱਟਾ ਤੇ ਇਹ ਦੋ ਰੰਗੀ ਹੈ ਐਂਕਰ ਦੀ ਗੁੱਟੀ, ਦੇਖੋ ਦੋ ਕਲਰ ਦੀ ਤੁਹਾਨੂੰ ਗੁੱਟੀ ਲਿਆ ਕੇ ਦਿਖਾਉਂਦੇ ਆ। ਦੇਖੋ, ਇਸ ਤਰੀਕੇ ਦੀ ਗੁੱਟੀ ਹੈ ਦੋ ਕਲਰ ਦੀ, ਜਿਹੜੀ ਆਪਾਂ ਪੱਤੀਆਂ ਪਾਈਆਂ ਹੋਈਆਂ। ਤੇ ਤੁਸੀਂ ਵੀ ਆਪਦੇ ਘਰ ਵਿੱਚ ਸੂਟ ਤਿਆਰ ਕਰ ਸਕਦੇ ਹੋ ਇਸੇ ਤਰ੍ਹਾਂ ਬਣਾ ਕੇ। ਤੇ ਹੁਣ ਆਪਾਂ ਤੁਹਾਨੂੰ ਇਹ ਪੱਤੀ ਬਣਾਉਣੀ ਦੱਸਦੇ ਹਾਂ। ਆਪਣੀ ਪੂਰਾ ਹੋ ਗਈ, ਇੱਧਰੋਂ ਦੋ ਫੁੱਲ ਬਣ ਗਏ ਤੇ ਦੋ ਇਹ ਬਣ ਗਈਆਂ ਡੰਡੀਆਂ। ਹੁਣ ਆਪਾਂ ਅੱਗੇ ਫਰੇਮ ਲਾਉਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਾਂ ਫਰੇਮ ਲਾ ਲਿਆ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਆਹ ਢਾਈ ਇੰਚ ਤੇ ਛੱਡ ਕੇ ਇੱਥੇ ਲਾਈਨ ਮਾਰੀ ਸੀ, ਥੋੜ੍ਹੀ ਜਿਹੀ ਉੱਪਰ ਮਾਰੀ ਸੀਗੀ। ਇੱਥੇ ਢਾਈ ਇੰਚ ਆਪਣਾ ਛੱਡਿਆ ਹੋਇਆ ਤਰਪਾਈ ਕਰਨ ਨੂੰ, ਲੇੜ ਮੋੜਨ ਨੂੰ। ਕਮੀਜ਼ ਦੀ ਆਪਾਂ ਸਿਉਂ ਲਿਆ ਕਮੀਜ਼ ਇਹ ਤੇ ਤਰਪਾਈ ਰਹਿੰਦੀ ਹੈ ਸਿਰਫ। ਤੇ ਫਿਰ ਆਪਾਂ ਲਾਈਨ ਮਾਰੀ ਸੀ, ਇਹ ਦੱਬ ਚੱਕ ਦੀਆਂ ਆਪਾਂ ਲਾਈਨਾਂ ਬਣਾਉਣੀਆਂ ਸੀਗੀਆਂ ਇੱਥੇ। ਫਿਰ ਆਪਾਂ ਆਹ ਡਿਜ਼ਾਈਨ ਬਣਾਇਆ ਸੀਗਾ, ਇਹਦੇ ਇੱਥੇ ਫੁੱਲ ਜਿਹੇ ਬਣਦੇ ਸੀਗੇ, ਜਿਵੇਂ ਆਹ ਬਣਿਆ ਹੋਇਆ। ਇਹ ਫਿਰ ਮੈਨੂੰ ਪਸੰਦ ਨਾ ਆਇਆ, ਫਿਰ ਮੈਂ ਆਹ ਡਿਜ਼ਾਈਨ ਬਣਾਇਆ। ਇਹ ਆਪਾਂ ਪੰਜਾਂ ਦਾ ਢਾਲਾ, ਜਿਹੜਾ ਪਿੱਤਲ ਦਾ ਢਾਲਾ ਹੁੰਦਾ ਪੰਜਾਂ ਦਾ, ਉਹ ਰੱਖ ਰੱਖ ਕੇ ਟਰੇਸ ਕੀਤਾ। ਪੱਤੀਆਂ ਆਪਾਂ ਉਹੀ ਬਣਾ ਲਈਆਂ। ਤੇ ਇਹ ਡੰਡੀ ਆਪਾਂ ਦੱਬ ਚੱਕ ਦੀ ਪਾਈ ਹੈ, ਦੇਖੋ ਆਹ ਸੂਈ ਕੱਢੀ ਪਈ ਹੈ। ਤੇ ਕਿਸੇ ਵੀ ਭੈਣ ਨੇ ਸੂਟ, ਤੁਸੀਂ ਆਪਦੇ ਘਰ ਵਿੱਚ ਵੀ ਸੂਟ ਤਿਆਰ ਕਰ ਸਕਦੇ ਹੋ। ਕਿਸੇ ਭੈਣ ਨੇ ਕਰਵਾਉਣਾ ਹੋਵੇ ਤਾਂ ਆਪਾਂ ਤੋਂ ਸੂਟ ਤਿਆਰ ਕਰਵਾ ਸਕਦੀ ਹੈ। ਤੇ ਆਪਾਂ ਘਰ ਤੋਂ ਹੀ ਕੰਮ ਕਰਦੇ ਹਾਂ। ਦੇਖੋ, ਆਪਾਂ ਨਾਲ ਦੀ ਨਾਲ ਹੀ ਪਾਉਂਦੇ ਜਾਵਾਂਗੇ ਡੰਡੀ ਵੀ ਤੇ ਪੱਤੀਆਂ ਵੀ। ਤੇ ਘਰ ਤੋਂ ਆਪਾਂ ਕੰਮ ਕਰਦੇ ਹਾਂ। ਕਿਸੇ ਵੀ ਭੈਣ ਨੇ ਕਰਵਾਉਣਾ ਹੋਵੇ, ਛਿੰਦੀ ਬੂਟੀ ਦਾ ਸੂਟ ਤਿਆਰ ਕਰਵਾਉਣਾ ਹੋਵੇ, ਉਹ ਵੀ ਕਰਵਾ ਸਕਦੀ ਆਪਾਂ ਤੋਂ। ਤੇ ਨੀਡਲ ਵਰਕ ਦਾ ਕੋਈ ਵੀ ਡਿਜ਼ਾਈਨ ਤੁਸੀਂ ਤਿਆਰ ਕਰਵਾਉਣਾ, ਮਸ਼ੀਨ ਵਰਕ ਦਾ। ਦੇਖੋ, ਆਪਾਂ ਸੂਈ ਇੱਥੇ ਕੱਢ ਲੈਣੀ ਹੈ। ਤੇ ਹੁਣ ਆਪਾਂ ਇਹਦੇ ਵਿਚਾਲੇ ਲਾਈਨ ਮਾਰੀ ਵੀ ਹੈ, ਆਹ ਵੇਖ ਤੁਹਾਨੂੰ ਦਿਖਦੀ ਹੈ। ਇੱਥੇ ਆਪਾਂ ਸੂਈ ਕੱਢ ਲੈਣੀ ਹੈ। ਦੇਖੋ, ਇਹ ਲੀਜੀ ਬੀਜੀ ਦਾ ਕੱਪੜਾ ਆਪਣਾ। ਇਹ ਆਪਾਂ ਜਦੋਂ ਆ ਪਿਛਲੀ ਵੀਡੀਓ ਪਾਈ ਸੀਗੀ, ਉਦੋਂ ਆਪਾਂ ਦੱਸਿਆ ਸੀਗਾ ਤੁਹਾਨੂੰ ਵੀ ਸਾਡੇ ਕਮੀਜ਼ ਮਿਲਿਆ ਨਹੀਂ ਸੀ ਪ੍ਰਿੰਟ ਵਾਲਾ, ਅਤੇ ਫਿਰ ਸਾਫ ਲਿਆਂਦਾ ਸੀ। ਅਤੇ ਇਹ ਸਾਡੀ ਇੱਥੋਂ ਸੂਈ ਕੱਢ ਕੇ ਆਪਾਂ ਇੱਥੇ ਕੱਢਣੀ ਹੈ, ਫਿਰ ਆਪਾਂ ਇੱਥੇ ਕੱਢ ਲੈਣੀ ਹੈ ਥੋੜ੍ਹੀ ਜਿਹੀ ਉਹ ਤੋਂ ਨੀਵੀਂ। ਦੇਖੋ, ਥੋੜ੍ਹੀ ਜਿਹੀ ਉਹ ਤੋਂ ਨੀਵੀਂ ਕੱਢ ਲੈਣੀ ਹੈ ਅਤੇ ਹੁਣ ਆਪਾਂ ਇੱਧਰ ਕੱਢ ਲੈਣੀ ਹੈ ਨੀਚੇ। ਦੇਖੋ, ਹੁਣ ਆਪਾਂ ਇੱਥੇ ਸੂਈ ਕੱਢਣੀ ਹੈ, ਸਾਵੇਂ ਥਾਂ 'ਚ ਹੀ ਕੱਢਣੀ ਹੈ ਸੂਈ। ਅਤੇ ਜਿਹੜਾ ਆਹ ਧਾਗਾ ਇੱਧਰੋਂ ਆਪਾਂ ਥੱਲੇ ਉਤਾਰ ਨੂੰ ਲਏ ਸੀ, ਇੱਧਰੋਂ ਆਪਾਂ ਥੱਲੇ ਲਗਾਏ ਸੂਈ। ਦੇਖੋ, ਅਤੇ ਇਸ ਤਰ੍ਹਾਂ ਇਹ ਬਣੂਗੀ ਪੱਤੀ ਆਪਣੀ। ਇਹ ਬਹੁਤ ਹੀ ਸੌਖੀ ਪੱਤੀ ਬਣ ਜਾਂਦੀ ਹੈ। ਇਹ ਨਾ ਸਟੈਂਡ ਦਾ ਕੋਈ ਬਣਾਉਂਗੀ ਤਰੀਕਾ ਵੀ ਜਿਹੜਾ ਆਪਾਂ ਵੀ ਠੀਕ ਆ ਜੇ ਆਪਣੇ ਵੀਡੀਓ ਬਣਾਉਣ ਦੇ। ਕਢਾਈ ਵਾਲੀ ਵੀਡੀਓ ਇਹ 'ਤੇ ਬਹੁਤ ਔਖੀ ਬਣਦੀ ਹੈ। ਦੇਖੋ, ਇੱਧਰ ਆਪਾਂ ਕੱਢ ਲੈਣੀ ਹੈ ਇਹ ਸੂਈ, ਉਹ ਤੋਂ ਨੀਵੀਂ ਜਿਹੜੀ ਆਪਾਂ ਪਹਿਲਾਂ ਕੱਢੀ ਸੀ, ਫਿਰ ਕੱਢੀ ਆਪਾਂ, ਉਹ ਤੋਂ ਨੀਵੀਂ ਕੱਢ ਲੈਣੀ ਹੈ। ਹੁਣ ਉਹ ਤੋਂ ਨੀਵੀਂ ਕੱਢ ਲੈਣੀ ਹੈ, ਫਿਰ ਇਸ ਤਰੀਕੇ ਨਾਲ ਇਹ ਐਂ ਬਣੂਗੀ। ਹੁਣ ਆਪਾਂ ਇਸ ਪਾਸੇ ਕੱਢ ਲੈਣੀ ਹੈ, ਦੇਖੋ, ਇਹ ਤੋਂ ਨੀਵੀਂ ਇੱਥੇ। ਅਤੇ ਜੇ ਤੁਸੀਂ ਐਂ ਕੱਢਣੀ ਹੋਵੇ, ਐਂ ਜਿੱਥੋਂ ਆਪਾਂ ਦੇਖ ਤੁਹਾਨੂੰ ਦਿਖਾਉਂਦੇ ਆ, ਥੱਲੇ ਸੂਈ ਲਗਾਈ ਸੀ, ਉੱਥੇ ਹੀ ਆਪਾਂ ਤਾਂ ਕੱਢਣੀ ਆ ਸੂਈ। ਦੇਖੋ, ਐਂ ਵੀ ਧਾਗਾ ਖਿੱਚਿਆ ਜਾਂਦਾ ਇਹ। ਇਸ ਤਰ੍ਹਾਂ ਇਹ ਪੱਤੀ ਬਣੀ ਜਾਊਗੀ। ਅਤੇ ਇੱਥੋਂ ਫਿਰ ਇਹਦੇ ਥੱਲੇ ਕੱਢ ਕੇ ਲੈ ਜਾਓ ਸੂਈ ਨੂੰ। ਮਸ਼ੀਨ ਵਰਕ ਦੇ ਸੂਟ ਤਿਆਰ ਕਰਵਾਉਣੇ ਤੁਸੀਂ ਉਹ ਵੀ ਕਰਵਾ ਸਕਦੇ ਹੋ, ਅਤੇ ਜੇ ਕਿਸੇ ਨੇ ਟੂਲ ਦੀਆਂ ਫੁਲਕਾਰੀਆਂ ਕਰਾਉਣੀਆਂ ਤਾਂ ਸਾਨੂੰ ਹੁਣੇ ਔਡਰ ਦੇ ਸਕਦੇ ਹੋ। ਭਾਵੇਂ ਤੁਸੀਂ ਇਸ ਪਾਸੇ ਸੂਈ ਕੱਢ ਲਓ, ਦੇਖੋ, ਬਸ ਉਹ ਤੋਂ ਨੀਵੀਂ ਕੱਢਣੀ ਹੈ ਸੂਈ।
ਹੁਣ ਆਪਾਂ ਇਸ ਪਾਸੇ ਤੁਹਾਨੂੰ ਇਸ ਪਾਸੇ ਕੱਢ ਕੇ ਫਿਰ ਤੁਸੀਂ ਇੱਥੇ ਹੀ ਕੱਢਣੀ ਹੈ ਸੂਈ। ਫਿਰ ਤੁਸੀਂ ਇਹਨੂੰ ਥੱਲੇ ਸੂਈ ਜਿਹੜੀ ਆਪਾਂ ਲਾਈਨ ਮਾਰੀ ਹੈ ਨਾ ਵਿਚਾਲੇ, ਇਹਦੀ ਸੇਧ ਨੂੰ ਲਿਆਉਣੀ, ਇਹਦੇ ਵੀ ਆਪਾਂ ਲਾਈਨ ਮਾਰੀ ਵੀ ਹੈ। ਬਸ। ਇਹ ਸੂਟ ਦੀ ਆਪਾਂ ਸਿਲਾਈ ਕਰ ਲਈ ਹੈ, ਬਾਹਾਂ ਜੜਨ ਵਾਲੀਆਂ ਬਸ। ਫਿਰ ਆਪਾਂ ਸੂਈ ਕੱਢ ਲੈਣੀ ਹੈ ਇੱਥੇ, ਬਸ ਉਹ ਤੋਂ ਥੱਲੇ ਸੂਈ ਕੱਢੀ ਜਾਣੀ ਹੈ। ਫਿਰ ਆਪਾਂ ਇੱਧਰ ਦੇਖੋ ਇੱਥੇ। ਦੇਖੋ ਤੁਸੀਂ ਇਹਦੇ ਵਿੱਚ ਦੀ ਇਸ ਤਰੀਕੇ ਨਾਲ ਇਹਨਾਂ ਜਿਹੜਾ ਆਪਾਂ ਕੱਪੜਾ ਲਾਇਆ ਇਹਦਾ ਧਾਗਾ ਜਾਂ ਧਾਗੇ ਨਿਕਲਦੇ ਆ ਤੇ ਉਹ ਨਾ ਬਸ ਤੁਸੀਂ ਐਂ ਥੱਲੇ ਲੈ ਜਾਣੀ ਆ ਸੂਈ।
ਤੇ ਉਹ ਨਾਲ ਚਿਪ ਗਿਆ ਸੀ ਇਹਦੇ। ਦੇਖੋ, ਪੱਤੀ ਜਿੱਡੀ ਤੁਸੀਂ ਬਣਾਉਣੀ ਓਡੀ ਪੱਤੀ ਵੱਡੀ ਵੀ ਬਣਾ ਸਕਦੇ। ਮੈਂ ਛੋਟੀਆਂ ਹੀ ਬਣਾਈਆਂ, ਥੋੜ੍ਹੀਆਂ ਹੀ ਪੱਤੀਆਂ, ਤੇ ਇੱਦੋਂ ਛੋਟੀਆਂ ਵੀ ਤੁਸੀਂ ਬਣਾ ਸਕਦੇ ਹੋ। ਤੁਸੀਂ ਐਂ ਵੀ ਕੱਢ ਲਓ। ਹੁਣ ਦੇਖਾਂ ਵਿੱਚ ਰੁਕ ਜਾਂਦਾ ਇਸ ਤਰ੍ਹਾਂ। ਪੱਤੀ ਆਪਣੀ ਬਣ ਗਈ ਬਸ ਇੱਕ। ਲਓ ਜੀ, ਆਪਣੀ ਪੱਤੀ ਪੂਰੀ ਹੋ ਗਈ ਹੈ। ਦੇਖੋ, ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਤੇ ਤੇ ਹੁਣ ਆਪਾਂ ਸੂਈ ਇੱਥੇ ਕੱਢ ਲੈਣੀ ਹੈ ਥੱਲੇ। ਤੇ ਹੁਣ ਆਪਾਂ ਇੱਧਰਲੀ ਪੱਤੀ ਵੀ ਸ਼ੁਰੂ ਕਰਨੀ ਹੈ ਤਾਂ ਇੱਥੋਂ ਹੀ ਕਰਨੀ ਹੈ, ਉੱਪਰੋਂ ਹੀ। ਦੇਖੋ, ਇਸੇ ਤਰ੍ਹਾਂ ਹੀ ਧਾਗਾ ਲੈ ਜਾਓ, ਇੱਥੋਂ ਸ਼ੁਰੂ ਕਰਨੀ ਆ ਆਪਾਂ। ਤੇ ਇੱਥੇ ਆਪਾਂ ਇਹਨੂੰ ਦੇਖੋ ਇੱਥੇ ਕੱਢ ਦੇਣਾ ਆ ਜਿਹੜੀ ਲਾਈਨ ਤੇ। ਇਸੇ ਤਰ੍ਹਾਂ ਇਹਨੂੰ ਬਣਾਉਂਦੇ ਜਾਓ ਤੁਸੀਂ। ਤੇ ਜਿਹੜਾ ਇਹ ਧਾਗਾ ਨਾ ਆਪਣਾ ਵੀ ਜਿਹੜਾ ਇੱਧਰੋਂ ਆ ਵੇਖੋ ਇੰਨਾ ਧਾਗਾ ਆਇਆ, ਤੇ ਇਹ ਬਿਲਕੁਲ ਉਹ ਨਹੀਂ ਹੋਊਗਾ, ਦਿਖਾਈ ਨਹੀਂ ਦੇਊਗਾ ਜਦੋਂ ਪੱਤੀ ਬਣੂਗੀ। ਦੇਖੋ, ਆਹ ਪੱਤੀਆਂ ਦੇ ਸਫਾਈ ਪੂਰੀ ਹੈ ਨੀਚੋਂ ਵੀ, ਤੇ ਥੱਲੇ ਇਹਦੇ ਆ ਜਾਂਦਾ। ਠੀਕ ਹੈ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਦੱਸਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਤਰ੍ਹਾਂ ਦਾ ਤੁਸੀਂ ਵੀ ਆਪਦਾ ਸੂਟ ਤਿਆਰ ਕਰ ਸਕਦੇ ਹੋ। ਜੇ ਸਾਥੋਂ ਕਰਵਾਉਣਾ, ਸਾਥੋਂ ਵੀ ਕਰਵਾ ਸਕਦੇ ਹੋ, ਘੱਟ ਰੇਟ ਦੇ ਵਿੱਚ ਕਰਕੇ ਦੇਵਾਂਗੇ। ਜੇ ਹਲਕਾ ਵਰਕ ਕਰਵਾਉਣਾ ਤੁਸੀਂ ਬਾਹਾਂ 'ਤੇ ਤੇ ਛੋਟੀ ਬੇਲ ਘੇਰੇ 'ਤੇ ਪਵਾਉਣੀ ਹੈ, ਤੇ ਕੋਈ ਵੀ ਵਰਕ ਆਪਦੀ ਮਨਪਸੰਦ ਦਾ ਸਿੰਧੀ ਬੂਟੀ ਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।